ਇਹ ਲੇਨ ਨੰਬਰ 5 ਮਹਾਰਾਜਾ ਰਣਜੀਤ ਸਿੰਘ ਨਗਰ ਵੱਲੋਂ ਆਏ ਨੇ। ਉੱਥੇ ਜੈਨ ਸਾਹਿਬ ਦੀ ਕੋਠੀ ਆ, ਫਾਰਮ ਹਾਊਸ ਆ, ਉੱਥੇ ਉਹਨਾਂ ਨੇ ਕੰਮ ਕੀਤਾ, ਚੋਰੀ ਕੀਤੀ। ਫਿਰ ਉਹ ਕੰਧ ਟੱਪ ਕੇ ਸਾਡੇ ਵੱਲ ਆ ਕੇ ਲੋਟਸ ਫਾਰਮ 'ਚ ਸਾਡੇ ਕੀਤਾ। ਉਸ ਤੋਂ ਬਾਅਦ ਕੰਧ ਟੱਪ ਕੇ ਇੱਧਰ ਚਲੇ ਗਏ ADC retire ਨੇ।
ਕੀ ਨਾਂ ਹੈ ਇਹਨਾਂ ਦਾ?
ਅਜੇ ਸੂਦ ਜੀ।
ਅਜੇ ਸੂਦ ਜੀ, ਜਿਹੜੇ ਪਹਿਲਾਂ ਲੁਧਿਆਣਾ 'ਚ ਸੀ।
ਹਾਂਜੀ, ਲੁਧਿਆਣੇ। ਡੀਜੀਪੀ ਭੱਟੀ ਵੀ ਉੱਥੇ ਨੇ, ਡੀਜੀਪੀ ਭੱਟੀ ਸਾਡੇ ਆਪੋਜੀਟ ਨੇ।
ਮਤਲਬ ਹਾਈ ਫਾਈ ਏਰੀਆ ਹੈ।
ਹਾਈ ਪੂਰਾ ਏਰੀਆ। ਬਜਾਜ ਲੀਪੋਰਟ ਵਾਲੇ, ਲੀਪੋਰਟ ਮੈਡੀਵੇਜ ਵਾਲੇ ਸਭ ਸਾਡੇ ਗਵਾਂਢੀ ਨੇ। ਅਸੀਂ ਆਜੂ ਬਾਜੂ 'ਚ ਰਹਿੰਦੇ ਹਾਂ, ਸਭ ਬਹੁਤ ਹਾਈ ਪ੍ਰੋਫਾਈਲ ਏਰੀਆ।
ਮਤਲਬ ਅਫਸਰ ਵੀ ਰਹਿੰਦੇ ਨੇ, ਵੱਡੀ ਇੰਡਸਟਰੀਆਂ ਵਾਲੇ ਵੀ ਰਹਿੰਦੇ, ਤਾਂ ਵੀ ਸੁਰੱਖਿਅਤ ਨਹੀਂ ਹੈਗੇ।
ਸਾਡੇ ਕੋਈ ਸੁਰੱਖਿਆ ਨਹੀਂ ਹੈ, ਕੋਈ ਸੁਰੱਖਿਆ ਨਹੀਂ ਹੈ। ਕੋਈ ਸਮਾਨ ਚੱਕਿਆ ਗਿਆ, ਸੋਨੇ ਚਾਂਦੀ ਦੇ ਬਰਤਨ, ਮੂਰਤੀਆਂ, ਕਈ ਕੁਛ ਇੱਦਾਂ ਦਾ ਸਮਾਨ ਗਿਆ। ਹੁਣ ਜਿਹੜੀ ਕਰੈਕਟ ਗਿਣਤੀ ਦਾ ਅਸੀਂ ਦੱਸ ਨਹੀਂ ਸਕਦੇ।
ਮਤਲਬ ਜ਼ਿਆਦਾ ਹੀ ਲੈ ਗਏ। ਇਹਨਾਂ ਕੋਲ ਵੈਪਨ ਵਗੈਰਾ ਸੀਗੇ ਉਸ ਟਾਈਮ?
ਹਾਂ, ਵੈਪਨ ਸੀ ਉਹਨਾਂ ਕੋਲ, ਪੂਰੇ ਹਥਿਆਰਾਂ ਨਾਲ ਲੈਸ ਸੀ।
ਤੇ ਕਹਿੰਦੇ ਕਿ ਤੁਹਾਡੇ ਉੱਪਰ ਦੀ ਜਾਲੀਆਂ ਵਗੈਰਾ ਤੋੜ ਕੇ ਆਏ।
ਹਾਂ, ਜਾਲੀਆਂ ਕੱਟ ਕੇ ਹੀ ਖਿੜਕੀਆਂ ਵਿੱਚੋਂ ਐਂਟਰ ਕੀਤੇ ਨੇ।
ਲੁਧਿਆਣਾ ਦੇ ਵਿੱਚ ਇੱਕ ਚੋਰਾਂ ਦੇ ਵੱਲੋਂ ਇੰਡਸਟਰੀਲਿਸਟ ADC retire ਜਿਹੜੇ ਨੇ, ਉਹਨਾਂ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰਾਂ ਦੇ ਵੱਲੋਂ ਉਹਨਾਂ ਦੇ ਘਰ ਖਾਲੀ ਕਰ ਦਿੱਤੇ ਗਏ। ਸਾਡੇ ਨਾਲ ਇੰਡਸਟਰੀਲਿਸਟ ਮੌਜੂਦ ਨੇ। ਸਰ, ਕੀ ਨਾਮ ਹੈ ਆਪਣਾ?
ਹਾਂਜੀ, ਸੁਰੇਸ਼ ਬੱਤਰਾ।
ਸੁਰੇਸ਼ ਜੀ, ਕਿ ਤੁਹਾਡਾ ਘਰ ਖਾਲੀ ਕਰਤਾ, ਇੰਡਸਟਰੀਲਿਸਟ ਹੋ ਤੁਸੀਂ, ਤੁਹਾਡੇ ਨਾਲ ADC retired ਰਹਿੰਦੇ ਨੇ, ਉਹਨਾਂ ਦੇ ਘਰੇ ਵੜੇ ਨੇ ਚੋਰ। ਇਹ ਮਾਮਲਾ ਵਧਿਆ ਕਿੱਥੋਂ, ਕਿੱਧਰੋਂ ਆਏ ਸੀ ਚੋਰ ਤੇ ਕਿੰਨੀ ਕੁ ਚੋਰੀ ਹੋ ਗਈ?
ਇਹ ਲੇਨ ਨੰਬਰ 5 ਮਹਾਰਾਜਾ ਰਣਜੀਤ ਸਿੰਘ ਨਗਰ ਵੱਲੋਂ ਆਏ ਨੇ। ਉੱਥੇ ਜੈਨ ਸਾਹਿਬ ਦੀ ਕੋਠੀ ਆ, ਫਾਰਮ ਹਾਊਸ ਆ, ਉੱਥੇ ਉਹਨਾਂ ਨੇ ਕੰਮ ਕੀਤਾ, ਚੋਰੀ ਕੀਤੀ। ਫਿਰ ਉਹ ਕੰਧ ਟੱਪ ਕੇ ਸਾਡੇ ਵੱਲ ਆ ਕੇ ਲੋਟਸ ਫਾਰਮ 'ਚ ਸਾਡੇ ਕੀਤਾ। ਉਸ ਤੋਂ ਬਾਅਦ ਕੰਧ ਟੱਪ ਕੇ ਇੱਧਰ ਚਲੇ ਗਏ ADC retire ਜਿਹੜੇ ਨੇ।
ਕੀ ਨਾਂ ਇਹਨਾਂ ਦਾ?
ਅਜੇ ਸੂਦ ਜੀ।
ਅਜੇ ਸੂਦ ਜੀ, ਜਿਹੜੇ ਪਹਿਲਾਂ ਲੁਧਿਆਣਾ 'ਚ ਸੀ।
ਹਾਂਜੀ, ਲੁਧਿਆਣੇ ਦੇ।
ਇਹਨਾਂ ਦੇ ਘਰੇ ਗਏ, ਕਿੰਨੀ ਕੁ ਚੋਰੀ ਹੋਈ ਹੈ ਤੁਹਾਡੇ ਘਰੇ ਤੇ ਕਿੰਨੀ ਕਿੰਨੀ ਇਹਨਾਂ ਦੇ ਕਰ ਗਏ?
ਦੇਖੋ, ਇਹ ਕੁਛ ਕੋਈ ਸਮਾਨ ਚੱਕਿਆ ਗਿਆ, ਸੋਨੇ ਚਾਂਦੀ ਦੇ ਬਰਤਨ, ਮੂਰਤੀਆਂ, ਕਈ ਕੁਛ ਇੱਦਾਂ ਦਾ ਸਮਾਨ ਗਿਆ। ਹੁਣ ਜਿਹੜੀ ਕਰੈਕਟ ਗਿਣਤੀ ਤਾਂ ਅਸੀਂ ਦੱਸ ਨਹੀਂ ਸਕਦੇ।
ਮਤਲਬ ਜ਼ਿਆਦਾ ਹੀ ਲੈ ਗਏ। ਇਹਨਾਂ ਕੋਲ ਵੈਪਨ ਵਗੈਰਾ ਸੀਗੇ ਉਸ ਟਾਈਮ?
ਹਾਂ, ਵੈਪਨ ਸੀ ਉਹਨਾਂ ਕੋਲ, ਪੂਰੇ ਹਥਿਆਰਾਂ ਨਾਲ ਲੈਸ ਸੀ ਉਹ।
ਤੇ ਕਹਿੰਦੇ ਕਿ ਤੁਹਾਡੇ ਉੱਪਰ ਦੀ ਜਾਲੀਆਂ ਵਗੈਰਾ ਤੋੜ ਕੇ ਆਏ।
ਹਾਂ, ਜਾਲੀਆਂ ਕੱਟ ਕੇ ਹੀ ਖਿੜਕੀਆਂ ਵਿੱਚੋਂ ਐਂਟਰ ਕੀਤੇ ਨੇ ਇਹ।
ਤੇ ਅੱਜ ਆਏ ਹੋ, ACP ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਵੀ ਅਸੀਂ ਬਿਲਕੁਲ ਜ਼ੋਰ ਲਾ ਕੇ ਚੋਰਾਂ ਨੂੰ ਪਕੜਾਂਗੇ।
ਮੀਟਿੰਗ ਹੋਈ ਹੈ, ਕਿਵੇਂ ਦੇਖਦੇ ਹੋ ਤੁਸੀਂ? ਇੱਕ ਇੰਡਸਟਰੀਲਿਸਟ ਹੋ, ਤੁਹਾਡੇ ਇਲਾਕਾ ਜਿਹੜਾ ਪੋਸ਼ ਇਲਾਕਾ ਮੰਨਿਆ ਜਾਂਦਾ, ਵੱਡੀਆਂ ਵੱਡੀਆਂ ਕੋਠੀਆਂ ਉੱਥੇ, ADC ਨਾਲ ਰਹਿੰਦੇ ਨੇ, ਉਹਨਾਂ ਦੇ ਘਰੇ ਵੀ ਗਾਰਡ ਹੋਣੀ ਹੈ ਕਿਉਂਕਿ ਰਿਟਾਇਰਡ ਹੈ ਭਲੇ।
ਡੀਜੀਪੀ ਭੱਟੀ ਵੀ ਉੱਥੇ ਨੇ, ਡੀਜੀਪੀ ਭੱਟੀ ਸਾਡੇ ਆਪੋਜੀਟ ਨੇ।
ਮਤਲਬ ਹਾਈ ਫਾਈ ਏਰੀਆ ਹੈ,
ਤੇ ਹਾਈ ਫਾਈ ਪੂਰਾ ਏਰੀਆ। ਬਜਾਜ ਲੀਪੋਰਟ ਵਾਲੇ, ਲੀਪੋਰਟ ਮੈਡੀਵੇਜ ਵਾਲੇ ਸਭ ਸਾਡੇ ਗਵਾਂਢੀ ਨੇ। ਅਸੀਂ ਆਜੂ ਬਾਜੂ 'ਚ ਰਹਿੰਦੇ ਹਾਂ, ਸਭ ਬਹੁਤ ਹਾਈ ਪ੍ਰੋਫਾਈਲ ਏਰੀਆ।
ਮਤਲਬ ਅਫਸਰ ਵੀ ਰਹਿੰਦੇ ਨੇ, ਵੱਡੀ ਇੰਡਸਟਰੀਆਂ ਵਾਲੇ ਵੀ ਰਹਿੰਦੇ, ਤਾਂ ਵੀ ਸੁਰੱਖਿਅਤ ਨਹੀਂ ਹੈਗੇ ਤੁਸੀਂ।
ਵੱਡੇ ਇੰਡਸਟਰੀਲਿਸਟ ਵੀ ਰਹਿੰਦੇ ਨੇ, ਤਾਂ ਵੀ ਕੋਈ ਸੁਰੱਖਿਆ ਨਹੀਂ ਹੈ, ਕੋਈ ਸੁਰੱਖਿਆ ਨਹੀਂ ਹੈ।
ਮਤਲਬ ਵੱਡੀ ਵੱਡੀ ਇੰਡਸਟਰੀ ਹੋ ਗਈ, ADC ਹੋ ਗਏ, ਮਤਲਬ ਸਾਰਿਆਂ ਦੇ ਕੋਈ ਸੁਰੱਖਿਆ ਨਹੀਂ ਹੈਗੀ।
ਹਾਂ, ਲੀਪੋਰਟ ਮੈਡੀਵੇਜ ਵਾਲੇ,
ਕੋਈ ਕਦੀ ਪੁਲਿਸ ਦੀ ਗਸ਼ਤ ਦੇਖੀ ਹੈ?
ਨਹੀਂ,
ਕਿਉਂਕਿ ਐਡਾ ਵੱਡਾ ਹਾਈ ਫਾਈ ਏਰੀਆ ਹੋਵੇ, ਪੁਲਿਸ ਨੂੰ ਪਹਿਲਾਂ ਹੀ ਬਿਪਤਾ ਪਈ ਰਹਿੰਦੀ ਹੈ, ਕੁਝ ਵਾਪਰ ਨਾ ਜਾਵੇ।
ਦੇਖੋ, ਨਹੀਂ, ਐਸਾ ਕੁਛ ਨਹੀਂ ਹੈ,
ਕੋਈ ਸੁਰੱਖਿਆ ਨਹੀਂ?
ਚਿੰਤਾ।
ਕੋਈ ਨਹੀਂ ਚਿੰਤਾ ਇੱਥੇ ਪੁਲਿਸ ਨੂੰ?
ਹਾਂਜੀ। ਪੁਲਿਸ ਦੀ ਹੁਣ ਅਸੀਂ ਆਏ ਆ ਇਹਨਾਂ ਕੋਲ, ਹੁਣ ਇਹ ਦਿਖਾ ਰਹੇ ਨੇ ਵੀ ਹਾਂ ਅਸੀਂ ਕਰਾਂਗੇ, ਤਾਂ ਸਾਨੂੰ ਉਮੀਦ ਬੰਨੀ ਆ ਵੀ ਹੋ ਸਕਦਾ ਇਹ ਹੁਣ ਇਹ ਅੱਗੇ ਕਰਨ, ਥੋੜ੍ਹੀ ਸੁਰੱਖਿਆ ਲੋਕਾਂ ਨੂੰ ਮੁਹੱਈਆ ਕਰਾਉਣ।
ਕਹਿੰਦੇ ਮੰਦਿਰ 'ਚ ਪਈਆਂ ਮੂਰਤੀਆਂ ਤੱਕ ਲੈ ਗਏ, ਚਾਂਦੀ ਸੋਨੇ ਦੀਆਂ ਜਿਹੜੀਆਂ।
ਹਾਂਜੀ, ਲੈ ਗਏ।
ਇਹ ਕਿਵੇਂ ਦੇਖਦੇ ਹੋ, ਇੰਡਸਟਰੀ ਸੁਰੱਖਿਆ ਨਹੀਂ ਹੈ? ਤੁਸੀਂ ਐਡਾ ਵਪਾਰ ਚਲਾਉਂਦੇ ਹੋ, ਤੁਹਾਡੇ ਘਰਾਣੇ 'ਚ ਵੀ 150 200 ਬੰਦਾ ਕੰਮ ਕਰਦਾ ਹੋਊਗਾ। ਜੇ ਖੁਦਾ ਨਾ ਖਾਸਤਾ ਤੁਸੀਂ ਆਮਣੋ ਸਾਹਮਣੇ ਹੋ ਜਾਂਦੇ, ਕੋਈ ਵੱਡਾ ਭਾਣਾ ਵਾਪਰ ਸਕਦਾ ਸੀ।
ਹਾਂਜੀ, ਉਹ ਫਿਰ ਬਹੁਤ ਵੱਡਾ ਨੁਕਸਾਨ ਹੋ ਸਕਦਾ। ਜੇਕਰ 200 ਵਰਕਰ ਕੰਮ ਕਰਦਾ, ਉਹਨਾਂ ਦੀ ਫੈਮਿਲੀ ਜਿਹਨੇ ਸਭ ਜਿਹੜਾ ਬੌਸ ਆ, ਦੇਖੋ ਉਹਨੂੰ ਕੁਛ ਹੋ ਜਵੇ ਤਾਂ ਨੀਚੇ ਵਾਲਿਆਂ ਦਾ ਕੀ ਹਾਲ ਹੋਣਾ।
ਹੁਣ ACP ਕੀ ਕਹਿੰਦੇ ਨੇ, ਤੁਸੀਂ ਮਿਲੇ ਹੋ?
ਹਾਂਜੀ, ਇਹ ਹਾਂਜੀ।
ਕੋਈ ਗੱਲ ਹੋਈ ਆ ਅੱਗੇ?
ਹਾਂਜੀ, ਇਹ ਕਹਿੰਦੇ ਨੇ ਅਸੀਂ ਪੂਰਾ ਜ਼ੋਰ ਲਾਵਾਂਗੇ।
ਤੁਸੀਂ ਗੱਲ ਕਰ ਰਹੇ ਸੀਗੇ ਕਿ ਪੋਸਟ ਬਣਾਉਣ ਦੀ ਗੱਲ
ਪੋਸਟ ਲਈ ਹਜੇ ਇਹਨਾਂ ਨੇ ਹਾਮੀ ਨਹੀਂ ਭਰੀ। ਤੇ ਪਰ ਕਹਿੰਦੇ ਅਸੀਂ ਨਾ ਉਹਦੀ ਵਧਾ ਦਾਂਗੇ ਜਿਹੜੀ ਆ ਪੀਸੀਆਰ ਦੀ ਗਸ਼ਤ ਵਧਾ ਦਾਂਗੇ। ਹੁਣ ਇਹ ਵੱਧਦੀ ਆ, ਕਿੰਨੀ ਵੱਧਦੀ ਆ, ਕੀ ਹੁੰਦਾ, ਬਾਅਦ ਦੀ ਗੱਲ।
ਇਹ ਪਹਿਲਾਂ ਕਦੀ ਦੇਖੀ ਸੀ ਪੀਸੀਆਰ ਤੁਹਾਡੇ ਇਲਾਕੇ 'ਚ ਗੇੜਾ ਮਾਰਦਾ?
ਕਦੀ ਕਿਤੇ ਨਜ਼ਰ ਆ ਜੇ, ਪਰ ਘੱਟ, ਜਿੰਨੀ ਹੋਣੀ ਚਾਹੀਦੀ ਨਹੀਂ ਹੈ, ਕਿਉਂਕਿ ਛੀਨਾ ਝਪਟੀ ਤਾਂ ਹੀ ਹੁੰਦੀ ਆ ਜੇ ਪੀਸੀਆਰ ਜਾਂ ਪੁਲਿਸ ਨਾ ਹੋਵੇ। ਲੋਕਾਂ ਨੂੰ ਜੇ ਪੁਲਿਸ ਦਾ ਡਰ ਹੋਵੇ ਤੇ ਇਹ ਕੰਮ ਨਹੀਂ ਹੁੰਦੇ।
ਮਤਲਬ ਉਹਨਾਂ ਨੂੰ ਵੀ ਪਤਾ ਸੀ ਇੱਥੇ ਤਾਂ ਪੁਲਿਸ ਆਣੀ ਨਹੀਂ।
ਹਾਂ, ਬਸ।
ਵੈਸੇ ਕਿੰਨੀ ਕੁ ਦੇਰ ਬਾਅਦ ਆ ਗਈ ਸੀ ਜਦੋਂ ਤੁਸੀਂ ਇਨਫੋਰਮੇਸ਼ਨ ਦਿੱਤੀ ਹੈ ਕੰਟਰੋਲ ਰੂਮ ਤੇ? ਕਿੰਨੀ ਦੇਰ ਲੱਗ ਗਈ ਪੁਲਿਸ ਨੂੰ ਆਉਣ ਨੂੰ?
ਜਦ ਕੰਟਰੋਲ ਰੂਮ ਤਕਰੀਬਨ ਕੰਟਰੋਲ ਰੂਮ ਵੱਲੋਂ ਤਾਂ ਆਈਓ ਨਹੀਂ ਇਹਦਾ, ਅਸੀਂ ਫਿਰ ਫੋਨ ਕੀਤਾ ਡਾਇਰੈਕਟ ਤਾਂ ਆਈ ਆ। ਕੰਟਰੋਲ ਰੂਮ ਦੇ ਵਾਲੇ ਤਾਂ ਹੁਣੀ ਭੇਜ ਰਹੇ ਆ, 2 ਮਿੰਟ ਬਾਅਦ ਭੇਜ ਰਹੇ ਆ। ਉਹ 3 ਵਜੇ ਦਾ ਫੋਨ, 3:30 ਵਜੇ ਦਾ ਫੋਨ ਕੀਤਾ, 7 ਵਜੇ ਤੱਕ ਕੋਈ ਨਹੀਂ ਸੀ ਆਇਆ। ਜਦੋਂ ਅਸੀਂ ਡਾਇਰੈਕਟ ਫੋਨ ਕੀਤਾ ਤਾਂ ਹੀ ਆਏ ਆ, ਤਾਂ ਵਿਦਇਨ ਹਾਫ ਐਨ ਆਵਰ ਪਹੁੰਚ ਗਏ ਸਾਰੇ।
ਮਤਲਬ 7:30 ਵਜੇ ਤੁਹਾਡੇ ਕੋਲ ਪਹੁੰਚੇ ਨੇ, ਕੰਟਰੋਲ ਰੂਮ ਤੇ ਵੀ ਨਹੀਂ ਫੋਨ ਕੀਤਾ, ਉਹਨਾਂ ਨੇ ਵੀ ਨਹੀਂ ਭੇਜੀ।
ਹਾਂ, ਹਾਂਜੀ, ਉਹਨਾਂ ਨੇ 7 ਵਜੇ ਆਏ ਸੀ ਪਹਿਲਾਂ, ਫਿਰ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਚੌਂ ਇੰਚਾਰਜ ਵੀ ਆ ਗਏ, ਸਾਰੇ ਆ ਗਏ ਫਿਰ ਇਕੱਠੇ।
ਤੇ ਹੁਣ ਕਿਵੇਂ ਲੱਗਦਾ ਹੈ ਕਿ
ਉਹ ਦੇਖੋ, ਇੰਚਾਰਜ ਬੜੇ ਹੈਗੇ ਨੇ, ਪੋਜ਼ੀਟਿਵ ਨੇ ਵੀ ਅਸੀਂ ਜ਼ਰੂਰ ਡਿਟੈਕਟ ਕਰ ਲਾਂਗੇ, ਔਰ ਉਹ ਬੰਦੇ ਅੱਛੇ ਲੱਗ ਰਹੇ ਨੇ, ਜੈਨੂਅਨ ਲੱਗ ਰਹੇ ਨੇ ਵੀ ਉਹ ਕਰਨਗੇ ਕੰਮ।
ਮਤਲਬ ਕਹਿ ਰਹੇ ਨੇ ਕਿ ਅਸੀਂ ਜਲਦੀ ਫੜ ਲਾਂਗੇ।
ਹਾਂਜੀ, FHO ਵੀ, ਇੰਚਾਰਜ ਵੀ, ਡੀਐਸਪੀ ਸਾਹਿਬ ਵੀ, ਸਭ ਨੇ ਆਸ਼ਵਾਸਨ ਹੀ ਦਿੱਤਾ ਵੀ ਅਸੀਂ ਫੜ ਲਾਂਗੇ ਔਰ ਸਾਨੂੰ ਪੂਰਾ ਉਹਨਾਂ ਦਾ ਭਰੋਸਾ। ਹਾਂਜੀ।
ਤੇ ਇੰਡਸਟਰੀਜ਼ ਉੱਥੇ ਰਹਿੰਦੇ ਨੇ, ADC ਵੀ ਉੱਥੇ ਰਹਿੰਦੇ ਨੇ ਤੇ ਕਈ ਹੋਰ ਸਰਕਾਰੀ ਅਦਾਰੇ ਦੇ ਜਿਹੜੇ ਮੁਲਾਜ਼ਮ ਨੇ ਰਿਟਾਇਰਡ, ਉੱਥੇ ਰਹਿ ਰਹੇ ਨੇ। ਤੇ ਇਸ ਦੇ ਨਾਲ ਹੀ ਕਈ ਵੱਡੀ ਘਰਾਣੇ ਆ ਜਿਹੜੇ ਉਦਯੋਗਿਕ ਘਰਾਣੇ, ਉਹਨਾਂ ਦੇ ਮਾਲਕ ਉਸ ਏਰੀਏ 'ਚ ਰਹਿੰਦੇ ਨੇ। ਉਸ ਏਰੀਏ ਨੂੰ ਚੋਰਾਂ ਨੇ ਅੱਜ ਨਿਸ਼ਾਨਾ ਬਣਾਇਆ ਕੱਲ੍ਹ ਦੇਰ ਰਾਤ, ਤੇ ਹੁਣ ਪੁਲਿਸ ਦੇ ਵੱਲੋਂ FIR ਜ਼ਰੂਰ ਕਰ ਲਈ ਗਈ ਹੈ, ਪਰ ਉਦਯੋਗਿਕ ਘਰਾਣਿਆਂ ਦਾ ਇਹੀ ਕਹਿਣਾ ਹੈ ਕਿ ਸਾਡੇ ਇਲਾਕੇ 'ਚ ਗਸ਼ਤ ਨਹੀਂ ਹੈਗੀ, ਪਰ ਹੁਣ ਗਸ਼ਤ ਵਧਾਈ ਜਾਊਗੀ, ACP ਨੇ ਇਹ ਕਿਹਾ ਹੈ, ਤੇ ਜਲਦ ਹੀ ਜਿਹੜੇ ਆਰੋਪੀ ਆ ਉਹਨਾਂ ਨੂੰ ਫੜਿਆ ਜਾਊਗਾ। ਹੁਣ ਆਉਣ ਵਾਲਾ ਸਮਾਂ ਦੱਸੇਗਾ ਆਰੋਪੀ ਪੁਲਿਸ ਕਦੋਂ ਤੱਕ ਫੜ ਪਾਉਂਦੀ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ news, Ludhiana.